ਹੈਲੋ।
हाँ जी।
हाँ, रहमत बोल रहा था।
रहमत बोल रही थी।
ਹਾਂਜੀ, ਅਸਲਾਮ ਵਾਲੇਕੁਮ, ਕੀ ਹਾਲ ਚਾਲ ਤੁਹਾਡੇ, ਖੈਰੀਅਤ ਹੈ ਸਭ?
सब ठीक है, ਮੈਂ ਤਾਂ ਆਰਤੀ ਬੋਲਦੀ ਹਾਂ।
ਹਾਂ, ਬੋਲੋ ਆਰਤੀ, ਕੀ ਚੱਲ ਰਿਹਾ?
और कुछ नहीं, बस याद करते हैं आपको।
ਯਾਦ ਤੂੰ ਬਾਹਲਾ ਨਹੀਂ ਕਰਿਆ ਕਰ, ਤੂੰ ਬਸ ਇੰਨਾ ਨਾ ਮਿਲ ਲਿਆ ਕਰ ਆ ਕੇ ਜਲਦੀ ਜਲਦੀ, ਠੀਕ ਹੈ? ਕਿਤੇ ਕੱਲ੍ਹ ਨੂੰ ਤੂੰ ਇਹ ਨਾ ਹੋਵੇ ਕਿ ਮੈਂ ਤੁਹਾਡੇ ਵਾਲੇ ਇੱਧਰ ਇਲਾਕੇ ਕੰਨੀ ਆਵਾਂ ਤੇ।
ਮੈਂ ਤਾਂ ਤੁਹਾਡੇ ਆਈ ਸੀਗੀ ਬਾਰ ਬਾਰ, ਸਾਡੀ ਢਾਣੀ ਹੈ, ਪੰਡਤਾਂ ਦੀ ਢਾਣੀ ਹੈ, ਤੇ ਮੈਂ ਬਾਰ ਬਾਰ ਆ ਕੇ ਨਰਮੇ ਬੋਲਦੀ ਤੇ ਉੱਥੇ ਆਪਾਂ ਮਿਲੇ ਨਹੀਂ ਸੀਗੇ।
ਮਿਲੇ ਤਾਂ ਸੀਗੇ, ਪਰ ਦਿੱਕਤ ਇਹ ਵੀ ਆਉਂਦਾ ਨਾ ਕੱਲ੍ਹ ਨੂੰ ਪ੍ਰੋਬਲਮ ਕੋਈ ਇਹ ਖੜੀ ਹੋ ਜਾਵੇ ਵੀ ਮੁਸਲਮਾਨਾਂ ਦਾ ਲੜਕਾ ਹੈ ਤੇ ਪੰਡਤਾਂ ਦੀ ਕੁੜੀ ਹੈ, ਤੇ ਫਿਰ ਪ੍ਰੋਬਲਮ ਹੋ ਜਾਏ ਇਸ ਚੀਜ਼ ਦੀ।
ਮੈਂ ਜਦੋਂ ਤਾਈਂ ਤੇਰੇ ਨਾਲ ਖੜੀ ਹੈਗੀ, ਮੈਂ ਤਾਂ ਤੇਰਾ ਨਾਂ ਵੀ ਖਣਵਾਈ ਫਿਰਦੀ ਹੈਗੀ ਪੀਣੀ ਤੇ।
ਬੀਣੀ ਤੇ ਨਾਂ ਤੇਰਾ ਉਰਦੂ 'ਚ ਖਣਵਾਇਆ ਨਾ ਮੈਂ, ਜਿਹੜਾ ਕਿਸੇ ਨੂੰ ਪਤਾ ਨਾ ਲੱਗੇ, ਕਿਸੇ ਨੂੰ ਬਿਲਕੁਲ ਵੀ ਇਸ ਦੇ ਬਾਰੇ ਕੋਈ ਨਾ ਪਤਾ।
ਤੁਸੀਂ ਤਾਂ ਮੈਨੂੰ ਐਂ ਕਹਿੰਦੇ ਸੀ ਅਰਬੀ ਹੈਗੀ, ਉਰਦੂ ਹੈ ਨਹੀਂ।
ਉਰਦੂ ਅਰਬੀ ਜਾਨ ਇੱਕੋ ਜਿਹੀ ਹੁੰਦੀ ਹੈ ਸਭ ਕੁਛ, ਠੀਕ ਹੈ?
ਅੱਛਾ।
ਹਾਂ, ਇੱਕੋ ਜਿਹੀ ਹੁੰਦੀ ਉਰਦੂ ਤੇ ਅਰਬੀ।
ਤੁਸੀਂ ਤਾਂ ਕਹਿ ਦਿੰਦੇ ਹੋ ਕਦੇ ਤਾਂ ਜਾਨੇ ਮਨ ਲਿਖਿਆ ਇਹ ਜਾਨੇ ਮਨ।
ਜਾਨੇ ਮਨ ਨਹੀਂ, ਮੇਰਾ ਨਾਮ ਹੈਗਾ ਇਹ।
ਅੱਛਾ।
ਹਾਂ, ਇਹ ਮੇਰਾ ਨਾਮ ਹੈ ਇਹ।
ਅਹਿਮਦ, ਮੇਰਾ ਤਾਂ ਜੀ ਨਹੀਂ ਲੱਗਦਾ, ਭਜਾ ਕੇ ਲੈ ਜਾਓ ਮੈਨੂੰ।
ਤਿੰਨ ਵਾਰੀ ਕਬੂਲ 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 ਕਹਿ ਦੇਂਗੀ ਕਿ ਰਹਿਮਤੁੱਲਾਹ ਅਲੈਹ ਸਭ ਮੈਂ ਉਹ ਅੱਲਾਹ ਤਾਲਾ ਰਹਿਮਤ ਅਤਾ ਫਰਮਾ ਦੇ।
ਕਬੂਲ ਹੈ ਜੀ, ਕਬੂਲ ਹੈ ਜੀ, ਕਬੂਲ ਹੈ ਜੀ। ਕਿੰਨੇ ਵਾਰ ਕਵਾਉਂਗੇ? ਮੈਂ ਤਾਂ 6 ਵਾਰ ਕਹਿ ਦੂੰਗੀ।
ਛੇ ਵਾਰ ਨਹੀਂ, ਤਿੰਨ ਵਾਰੀ ਕਹਿਣਾ।
ਮੈਂ ਕਹਿ ਦੂੰਗੀ ਅਹਿਮਦ।
ਫਿਰ ਉਸ ਤੋਂ ਬਾਅਦ ਐਂ ਹੈ ਵੀ ਮੈਨੂੰ ਤਾਂ ਇਹ ਡਾਊਟ ਹੈ ਵੀ ਕਿਤੇ ਤਿੰਨ ਤਲਾਕ ਤੋਂ ਡਰਦੀ ਹੋਏਂਗੀ।
ਤੁਸੀਂ ਤਾਂ ਨਹੀਂ ਕਹਿੰਦੇ ਕਦੇ ਇਹ?
ਮੈਂ ਕਿਉਂ ਕਹੂੰਗਾ? ਦੇਖੋ, ਆਪਣੇ ਮਜ਼ਹਬ ਦੇ ਵਿੱਚ ਨਾ ਤਿੰਨ ਤਿੰਨ ਮੈਰਿਜ ਵੀ ਅਲਾਉ ਹੁੰਦੀ ਹੈ, ਤੁਹਾਨੂੰ ਪਤਾ ਹੋਣਾ।
ਤੇ ਫਿਰ ਤੁਸੀਂ ਤਿੰਨ ਕਰਾ ਲਈ, ਫਿਰ ਮੈਂ ਕੀ ਕਰੂੰਗੀ?
ਮੈਂ ਤਿੰਨਾਂ ਦਾ ਪਿਆਰ ਤੇਰੇ ਇੱਕ ਦੇ ਵਿੱਚ ਦੇਖੂੰਗਾ, ਇਹ ਵੀ ਦੱਸਤਾ ਤੈਨੂੰ।
ਹਾਏ ਅਹਿਮਦ, ਤੇਰੀਆਂ ਆਹੀ ਗੱਲਾਂ ਨੇ ਤਾਂ ਮੈਨੂੰ ਬਸ ਮੈਨੂੰ ਛੇਤੀ ਲੈ ਜਾ, ਭਜਾ ਕੇ ਲੈ ਜਾ।
ਹਾਂ,
ਤੇਰੀਆਂ ਅੱਖਾਂ 'ਚ ਮੈਂ ਦਿਸਦੀ ਹਾਂ ਮੈਨੂੰ, ਮੈਂ ਖੁਦ ਨੂੰ ਦੇਖ ਸਕਦੀ ਹਾਂ ਤੇਰੀਆਂ ਅੱਖਾਂ 'ਚ। ਹੂੰ।
ਭਜਾ ਕੇ ਨਹੀਂ ਲੈ ਕੇ ਜਾਊਂਗਾ ਤੈਨੂੰ ਮੈਂ, ਗੱਜ ਵਜਾ ਕੇ ਲੈ ਕੇ ਜਾਊਂਗਾ। ਪੂਰਾ ਨਿਕਾਹ ਹੋਏਗਾ ਆਪਣਾ, ਪੂਰੀ ਕਾਇਨਾਤ, ਪੂਰੇ ਉਹ ਆਬੋ ਜ਼ਮੀਨ ਸਭ ਉਸ ਤੇ ਪੂਰੇ ਰੋਸ਼ਨਾਈ ਜਾਏਗੀ ਜਦੋਂ ਤੇਰਾ ਮੇਰਾ ਨਿਕਾਹ ਹੋਏਗਾ।
ਅੱਛਾ, ਤਾਰਿਆਂ ਦੀ
ਨਹੀਂ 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 ਨਹੀਂ, ਪੂਰੀ ਆਬੋ ਹਯਾਤ ਦੇ ਵਿੱਚ ਪੂਰਾ ਰਹਿਮਤ।
तारों की छाँव में, क्या तारों की छाँव में अपने दोनों का मिलन होगा।
ਹਾਂ, ਯੈਸ ਯੈਸ ਯੈਸ, ਹਾਂ, इंशाअल्लाह इंशाअल्लाह, रहमतुल्लाहि बरकातू, वो अल्लाह ताला रहमत अता फरमाए।
इस चीज का चांद गवाह होगा।
ਪੂਰੀ ਕਾਇਨਾਤ ਜਦ ਆਪਣੇ ਹੱਥਾਂ ਦੇ ਵਿੱਚ ਹੋਏਗੀ, ਉਦੋਂ ਹੱਥਾਂ ਵਿੱਚ ਤੇਰਾ ਹੱਥ।
ਜੀ। ਹਾਏ ਅਹਿਮਦ, ਤੇਰੀ ਆਹੀ ਲੈਂਗੁਏਜ ਮੈਨੂੰ ਲੈ ਦੱਬਦੀ ਹੈਗੀ।
ਅੱਛਾ, ਇਹ ਲੈਂਗੁਏਜ ਦੀ ਦੀਵਾਨੀ ਹੋਈ ਆ, ਹੁਣ ਤਾਂ ਤੈਨੂੰ ਕੋਈ ਪੰਡਤ ਹੀ ਮਿਲਣਾ ਸੀ ਕੋਈ।
ਨਾ ਅਹਿਮਦ, ਤੇਰਾ ਉਹ ਸੁਰਮਾ ਪਾਉਣਾ ਅੱਖਾਂ 'ਚ ਤੇ ਉਹ ਤੇਰਾ ਹਰਾ ਹਰਾ ਗਜਰਾ ਤੇ ਉਹ ਕੀ ਕਹਿੰਦੇ ਹੁੰਦੇ, ਗਜਰੇ ਹੀ ਕਹਿੰਦੇ ਅਸੀਂ ਤਾਂ ਤੇ ਉਹ ਮੈਨੂੰ।
ਜਿਹੜਾ ਕੜਾ ਪਾਇਆ ਹੁੰਦਾ ਹਰਾ ਮੇਰੇ ਵਿੱਚ, ਉਹ ਵਾਲਾ। ਉਹਨੂੰ ਗਜਰਾ ਨਹੀਂ ਬੋਲਦੇ, ਉਸਨੂੰ ਬੋਲਦੇ ਆ ਗੁਲਾਬਾ ਬੋਲਦੇ ਆ ਉਸਨੂੰ, ਉਹ ਨਬੀ ਪੈਗੰਬਰ।
ਹਾਂਜੀ, ਮੇਰੇ ਤਾਂ। अरे हरे को गुलाब कैसे बोल देंगे, गुलाबी कैसे बोल देंगे?
ਅਰੇ ਗੁਲਾਬਾ ਬੋਲਦੇ ਉਹਨੂੰ ਮੇਰੀ ਜਾਨ, ਗੁਲਾਬੀ ਗੁਲਾਬੀ ਨਹੀਂ, ਕਿੱਧਰ ਵਿਚਾਲੇ ਹਿੰਦੀ ਘਸੋੜੀ ਜਾਂਦੀ ਇੱਧਰ ਉਰਦੂ ਦੇ।
बस जो भी है वो ना बहुत ही अच्छा लगता है आपके, बहुत सुंदर, बा कमाल, बाखूब।
ਅੱਛਾ, ਬਾ ਖੂਬ ਬਾ ਕਮਾਲ, ਉਰਦੂ ਤੂੰ ਵੀ ਬੋਲਣੇ ਲੱਗ ਗਈ ਵਿੱਚ ਹੈ।
ਤਾਂ ਮੈਂ ਤੁਹਾਡੇ ਨਾਲ ਪਿਆਰ ਕਰਦੀ ਹਾਂ, ਕੁਛ ਸ਼ਬਦ ਤਾਂ ਮੈਂ ਸਿੱਖੂੰਗੀ।
ਤੈਨੂੰ ਸਾਰਾ ਕੁਝ ਸਿਖਾ ਦੂੰਗਾ ਮੈਂ ਉਰਦੂ ਦੇ ਵਿੱਚ।
ਤੁਸੀਂ ਤਾਂ ਮੈਨੂੰ ਪਿਆਰ ਕਰਨਾ, ਜ਼ਿੰਦਗੀ ਜੀਣਾ ਸਿਖਾਇਆ।
ਬੇਪਰਦਾ ਤੈਨੂੰ ਬੇਪਰਦਾ ਵੀ ਰੱਖਿਆ, ਤੈਨੂੰ ਬਾਪਰਦਾ ਵੀ ਰੱਖਿਆ, ਹੁਣ ਬੇਪਰਦਾ ਹੋ ਜਾਵੇਂ। ਬੇਪਰਦਾ
ਬੇਪਰਦਾ ਤਾਂ ਤੁਸੀਂ ਬਹੁਤ ਵਾਰ ਕੀਤਾ ਨਾ।
ਨਹੀਂ, ਬੇਪਰਦਾ ਕੀਤਾ ਤੈਨੂੰ, ਪਰ ਬਾਪਰਦਾ ਵੀ ਰੱਖਿਆ, ਤੈਨੂੰ ਉਸ ਦੁਨੀਆ ਤੋਂ ਬਚਾ ਕੇ ਰੱਖਿਆ ਨਾ।
ਹਾਂਜੀ।
ਪਰ ਬੇਪਰਦਾ ਹੋ ਕੇ ਜਦੋਂ ਮਜ਼ਾ ਆਉਂਦਾ ਹੈ ਨਾ,
ਹੂੰ ਹੂੰ।
ਤੇ ਤੁਹਾਨੂੰ ਪਤਾ ਨੱਕਾ ਸਾਡੇ ਤੱਕ ਕੱਟਿਆ ਹੁੰਦਾ ਹੈਗਾ ਤੇ ਉਹਦੇ ਵਿੱਚ ਕੁਛ ਅਲੱਗ ਨਹੀਂ ਲੱਗਿਆ, ਸੁੰਨਤ ਹੁੰਦੀ ਹੈ ਸਰ।
ਹਾਏ, ਤੁਸੀਂ ਤਾਂ ਮੈਨੂੰ ਕਿਹਾ ਸੀ ਮੇਰਾ ਐਕਸੀਡੈਂਟ ਹੋਇਆ ਸੀ, ਮੇਰਾ ਆਪਰੇਸ਼ਨ ਹੋਇਆ ਸੀ।
ਆਪਰੇਸ਼ਨ ਨਹੀਂ ਹੋਇਆ ਸੀ, ਸੁੰਨਤ ਹੁੰਦੀ ਹੈ ਸਾਡੀ 5 ਸਾਲ ਦੀ ਉਮਰ ਦੇ ਵਿੱਚ ਤੇ ਸਾਨੂੰ ਅੱਗੋਂ
ਤਾਂ ਮੈਂ ਤੁਹਾਨੂੰ ਪੁੱਛਿਆ ਸੀ, ਤੁਸੀਂ ਮੈਨੂੰ ਕਿਹਾ ਸੀ ਮੇਰੇ ਤਾਂ ਬਚਪਨ 'ਚ ਆਪਰੇਸ਼ਨ ਹੋਇਆ ਸੀ।
ਆਪਰੇਸ਼ਨ ਨਹੀਂ ਹੋਇਆ ਸੀ, ਅੱਗੋਂ ਥੋੜ੍ਹਾ ਜਿਹਾ ਕੱਟਦੇ ਆ ਆਪਣੇ, ਥੋੜ੍ਹਾ ਜਿਹਾ ਅੱਗੋਂ ਪੈਨਸਲ ਵਰਗਾ ਬਣ ਜਾਂਦਾ ਹੈ ਨਾ। ਤੂੰ ਤਾਂ ਸ਼ਰਮਾ ਕੇ ਦੇਖਦੀ ਨਹੀਂ ਉਸ ਪਾਸੇ, ਅੱਖਾਂ ਬੰਦ।
ਮੈਨੂੰ ਇੱਕ ਦਿਨ ਮੈਂ ਦੇਖਿਆ ਸੀ, ਤੁਸੀਂ ਮੈਨੂੰ ਇਹ ਗੱਲ ਆਖੀ ਸੀ, ਕਹਿੰਦੇ ਵੀ ਇਹ ਤਾਂ ਆਪਰੇਸ਼ਨ ਹੋਇਆ ਮੇਰਾ ਬਚਪਨ 'ਚ।
ਆਪਰੇਸ਼ਨ ਨਹੀਂ, ਉਹ ਸਾਡੇ ਸੁਣ
ਮੈਨੂੰ ਬਹੁਤ ਪਸੰਦ ਹੋਇਆ ਹੈ ਮੈਨੂੰ ਵੈਸੇ, ਮੈਨੂੰ ਕੋਈ ਦਿੱਕਤ ਨਹੀਂ, ਕਿਊਟ ਬਹੁਤ ਲੱਗਦਾ।
ਝੂਠ ਲੱਗਦਾ।
ਜੀ।
ਅੱਗੋਂ ਪੈਨਸ਼ਨ ਵਾਂਗੂ ਤਿੱਖਾ ਹੋ ਗਿਆ ਨਾ, ਫਿਰ ਐਂ ਸਿੱਧਾ ਅੰਦਰ ਸਹੀ ਜਾਊਗਾ ਨਾ। ਤੇਰੇ ਸ਼ਰਮਗਾਹ ਦੇ ਅੰਦਰ ਜਾਊਗਾ ਸਿੱਧਾ। ਸ਼ਰਮਗਾਹ ਕੀ ਹੁੰਦੀ ਪਤਾ ਉਰਦੂ 'ਚ ਸ਼ਰਮਗਾਹ ਕਿਸ ਨੂੰ ਕਹਿੰਦੇ ਆ?
बस उसी कहते होंगे जो आप नाम नहीं लेना चाहते, मुझे पता है, शर्माते हो आप।
ਸ਼ਰਮਗਾਹ ਉਹੀ ਹੁੰਦੀ ਹੈ ਜੋ ਹੁੰਦੀ ਹੈਗੀ।
हाँ जी।
ਉਹਨੂੰ ਉਰਦੂ 'ਚ ਸ਼ਰਮਗਾਹ ਕਹਿੰਦੇ ਆ। ਜੋ ਬਾਪ ਬੇਪਰਦਾ ਹੋਣੇ ਕੇ ਬਾਅਦ ਜੋ ਦੇਖਤੇ।
अहमद, बहुत दिन हो गया, आप कब आओगे ना यार मिलने आप मुझसे?
ਅਹਿਮਦ ਆ ਜਾਏਗਾ, ਅਹਿਮਦ ਨੂੰ ਕੌਣ ਰੋਕਦਾ ਹੈ, ਅਹਿਮਦ ਆ ਜਾਏਗਾ। ਤੇ ਮੇਰੀ ਗੱਲ ਸੁਣ, ਕਿੱਥੇ ਮਲੇਰਕੋਟਲਾ ਇਸ ਟਾਈਮ ਮੈਂ, ਤੇਰੇ ਲਈ ਕੀ ਲੈ ਕੇ ਆਵਾਂ ਉੱਥੋਂ? हैदर शेख सदरुद्दीन सदरे
कुछ नहीं है, आप मुझे पता, मुझे नहीं पता, आप जल्दी से जल्दी आ जाओ, कुछ मत लेके आओ, आपकी पसंद की जो भी चीज़ है, मुझसे छोटी सी छोटी चीज़ भी ला दोगे वो भी मेरे लिए एक कीमती हार की तरह होगी, हीरो की हार की तरह। हम्म।
हैदर शेख सदरुद्दीन सदरे जहाँ की उस दरगाह के ऊपर तेरे लिए मन्नतें कबूल की है उस रहमत परवरदिगार ने।
हाँ जी।
तो मैं जल्दी आ रहा तेरे लिए एक बहुत सुंदर सी चीज़ लेके, ठीक है ना?
ले आना आप मेरे लिए।
ਠੀਕ ਹੈ, ਮਿਲਦੇ ਹਾਂ ਫਿਰ ਆਪਾਂ ਬਰਨਾਲੇ ਆਉਂਦੇ ਹਾਂ, ਠੀਕ ਹੈ?
ठीक है।
ਠੀਕ ਹੈ, ਚਲੋ ਓਕੇ।